ਕੁਐਸਚਨ ਨੰਬਰ ਅੱਠ, ਹੇਠ ਲਿਖੀਆਂ ਰਸਾਇਣਿਕ ਕਿਰਿਆਵਾਂ ਵਿੱਚੋਂ ਆਕਸੀਕਰਿਤ ਅਤੇ ਲਘੂਕ੍ਰਿਤ ਆਕਸੀਕਰਿਤ ਅਤੇ ਲਘੂਕ੍ਰਿਤ ਹੋਈਆਂ ਵਸਤੂਆਂ ਦੀ ਪਛਾਣ ਕਰੋ। ਬੇਟੇ, ਇਸ ਪ੍ਰਸ਼ਨ 'ਚ ਸਾਨੂੰ ਦੋ ਰਸਾਇਣਿਕ ਸਮੀਕਰਨਾਂ ਦਿੱਤੀਆਂ ਹੋਈਆਂ ਨੇ, ਜਿਹਦੇ ਵਿੱਚੋਂ ਅਸੀਂ ਇਹ ਪਹਿਚਾਨ ਕਰਨਾ ਹੈ ਕਿ ਕਿਹੜੇ ਪਦਾਰਥ ਨੇ ਜਿਹੜੇ ਆਕਸੀਕਰਿਤ ਹੋਏ ਨੇ ਤੇ ਕਿਹੜੇ ਪਦਾਰਥ ਨੇ ਜਿਹੜੇ ਲਘੂਕ੍ਰਿਤ ਹੋਏ ਨੇ। ਤਾਂ ਪਹਿਲਾਂ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਆਕਸੀਕਰਿਤ ਤੇ ਲਘੂਕ੍ਰਿਤ ਕੀ ਹੁੰਦੇ ਨੇ। ਆਕਸੀਕਰਿਤ ਦਾ ਮਤਲਬ ਹੁੰਦਾ ਬੇਟੇ, ਜਦ ਕਿਸੇ ਚੀਜ਼ ਨਾਲ ਆਕਸੀਜਨ ਜੁੜ ਜਾਂਦੀ ਹੈ, ਉਹਨੂੰ ਆਕਸੀਕਰਿਤ ਕਹਿੰਦੇ ਨੇ। ਉਹ ਪਦਾਰਥ ਆਕਸੀਕਰਿਤ ਹੋ ਗਿਆ ਜਿਹਦੇ ਨਾਲ ਆਕਸੀਜਨ ਜੁੜ ਗਈ। ਤੇ ਲਘੂਕ੍ਰਿਤ ਹੁੰਦਾ ਵੀ ਜਿਹਦੇ 'ਚ ਆਕਸੀਜਨ ਟੁੱਟ ਕੇ ਅਲੱਗ ਹੋ ਗਈ, ਉਹ ਪਦਾਰਥ ਨੂੰ ਅਸੀਂ ਕਹਿੰਦੇ ਆ ਵੀ ਉਹ ਲਘੂਕ੍ਰਿਤ ਹੋ ਗਿਆ। ਠੀਕ ਹੈ ਜੀ। ਤਾਂ ਆਓ ਹੁਣ ਪਹਿਚਾਨਦੇ ਹਾਂ ਆਪਾਂ, ਪਹਿਲੀ ਸਮੀਕਰਨ ਜਿਹੜੀ ਹੈ ਉਹ ਹੱਲ ਕਰਦੇ ਹਾਂ ਤੇ ਦੇਖਦੇ ਹਾਂ ਇਹ 'ਚ ਆਕਸੀਕਰਿਤ ਪਦਾਰਥ ਕਿਹੜਾ ਹੈ। ਸਮੀਕਰਨ ਸੀ ਚਾਰ ਸੋਡੀਅਮ ਦੇ ਪਰਮਾਣੂ ਆਕਸੀਜਨ ਨਾਲ ਕਿਰਿਆ ਕਰਕੇ ਸੋਡੀਅਮ ਆਕਸਾਈਡ ਬਣਾ ਰਹੇ ਨੇ ਬੇਟੇ। ਹੁਣ ਤੁਸੀਂ ਦੇਖੋ, ਸਟਾਰਟਿੰਗ ਦੇ ਵਿੱਚ ਸਿਰਫ ਸੋਡੀਅਮ ਹੈ, ਲੇਕਿਨ ਜਦ ਕਿਰਿਆ ਪੂਰੀ ਹੋ ਗਈ ਇਹ ਬਣ ਗਿਆ ਸੋਡੀਅਮ ਆਕਸਾਈਡ। ਪਹਿਲਾਂ ਸੋਡੀਅਮ ਸੀ, ਹੁਣ ਨਾਲ ਆਕਸੀਜਨ ਜੁੜੀ ਹੋਈ ਹੈ। ਮਤਲਬ ਇਹ ਸੋਡੀਅਮ ਤੋਂ ਜਦੋਂ ਇਹ ਚੀਜ਼ ਬਣੀ ਤਾਂ ਇਹਦੇ ਨਾਲ ਰਸਤੇ ਦੇ ਵਿਚਕਾਰ ਜਦੋਂ ਰਿਐਕਸ਼ਨ ਹੋਇਆ, ਰਸਤੇ 'ਚ ਆਕਸੀਜਨ ਜੁੜ ਗਈ। ਜੇ ਆਕਸੀਜਨ ਜੁੜ ਗਈ ਤਾਂ ਇਹ ਜਿਹੜਾ ਸੋਡੀਅਮ ਹੈ ਇਹ ਆਕਸੀਕ੍ਰਿਤ ਪਦਾਰਥ ਹੋ ਗਿਆ ਜੀ, ਆਕਸੀਕ੍ਰਿਤ ਵਸਤੂ ਹੋ ਗਈ। ਤਾਂ ਇਹਦੇ ਵਿੱਚ ਅਸੀਂ ਲਿਖਾਂਗੇ ਆਕਸੀਕ੍ਰਿਤ ਵਸਤੂ ਕਿਹੜੀ ਹੈ? ਸੋਡੀਅਮ। ਬੇਟੇ, ਜਦ ਵੀ ਇਹ ਅਸੀਂ ਦੱਸਣਾ ਨਾ ਆਕਸੀਕ੍ਰਿਤ ਤੇ ਲਘੂਕ੍ਰਿਤ, ਇਹ ਹਮੇਸ਼ਾ ਅਭਿਕਾਰਕ ਵਾਲੇ ਪਾਸੇ ਤੋਂ, ਯਾਨੀ ਰਿਐਕਟੈਂਟ ਵਾਲੇ ਪਾਸੇ ਤੋਂ, ਯਾਨੀ ਕਿ ਖੱਬੇ ਪਾਸੇ ਤੋਂ ਸਾਡਾ ਉੱਤਰ ਆਉਣਾ ਚਾਹੀਦਾ ਹੈ, ਜਿਹੜੀਆਂ ਚੀਜ਼ਾਂ ਆਪਸ 'ਚ ਕਿਰਿਆ ਕਰ ਰਹੀਆਂ ਨੇ। ਠੀਕ ਹੈ ਜੀ। ਤਾਂ ਇਹ ਹੋ ਗਿਆ ਆਕਸੀਕ੍ਰਿਤ। ਹੁਣ ਇਹ ਜਿਹੜਾ ਆਕਸੀਕ੍ਰਿਤ ਤੇ ਲਘੂਕ੍ਰਿਤ ਦਾ ਕਨਸੈਪਟ ਹੈ, ਇਹ ਉਵੇਂ ਹੀ ਹੈ ਜਿਵੇਂ ਇੱਕ ਸਿੱਕਾ ਹੁੰਦਾ ਨਾ, ਕੁਆਇਨ ਹੁੰਦਾ। ਅਸੀਂ ਸਭ ਜਾਣਦੇ ਆ ਵੀ ਕੁਆਇਨ ਦੇ ਦੋ ਪਾਸੇ ਹੁੰਦੇ ਨੇ, ਇੱਕ ਨੂੰ ਹੈੱਡ ਕਹਿੰਦੇ ਆ, ਦੂਜੇ ਨੂੰ ਟੇਲ ਕਹਿ ਦਿੰਦੇ ਆ। ਠੀਕ ਹੈ। ਤਾਂ ਜੇ ਹੈੱਡ ਹੋਊਗਾ ਤਾਂ ਟੇਲ ਵੀ ਹੋਊ। ਉਸੇ ਤਰੀਕੇ ਨਾਲ ਜਦ ਆਕਸੀਕ੍ਰਿਤ ਕੋਈ ਵਸਤੂ ਹੁੰਦੀ ਹੈ ਤਾਂ ਉਹਦੇ ਨਾਲ ਨਾਲ ਫਿਰ ਉਹ ਲਘੂਕ੍ਰਿਤ ਵੀ ਕੋਈ ਨਾ ਕੋਈ ਚੀਜ਼ ਹੋਊਗੀ। ਤਾਂ ਉਹ ਕਿਹੜੀ ਹੋਊਗੀ? ਜੇ ਤੁਹਾਨੂੰ ਪਤਾ ਲੱਗ ਜੇ ਜਿਹੜੀ ਚੀਜ਼ ਆਕਸੀਕ੍ਰਿਤ ਹੈ ਤਾਂ ਦੂਜੀ ਚੀਜ਼ ਆਟੋਮੈਟਿਕ ਹੈ ਵੀ ਉਹ ਲਘੂਕ੍ਰਿਤ ਹੋਊਗੀ। ਠੀਕ ਹੈ ਨਾ ਜੀ। ਤਾਂ ਇਸ ਪਦਾਰਥ ਦੇ ਵਿੱਚ, ਇਸ ਇੱਕ ਸਮੀਕਰਨ 'ਚ ਜੇ ਅਸੀਂ ਦੱਸਣਾ ਹੋਵੇ ਵੀ ਲਘੂਕ੍ਰਿਤ ਵਸਤੂ ਕਿਹੜੀ ਹੈ, ਤਾਂ ਲਘੂਕ੍ਰਿਤ ਅਸੀਂ ਲਿਖਾਂਗੇ ਆਕਸੀਜਨ। ਠੀਕ ਹੈ, ਕਿਉਂਕਿ ਸੋਡੀਅਮ ਨਾਲ ਤਾਂ ਆਕਸੀਜਨ ਜੁੜੀ ਸੀ, ਲੇਕਿਨ ਇਹ ਆਕਸੀਜਨ ਦੇ ਅਣੂ ਇਹ ਟੁੱਟੇ ਨੇ ਬੇਟੇ। ਆਕਸੀਜਨ ਪਹਿਲਾਂ ਦੋ ਅਣੂ ਸੀਗੇ, ਟੁੱਟ ਕੇ ਇੱਥੇ ਇੱਕ ਰਹਿ ਗਿਆ, ਤਾਂ ਟੁੱਟ ਗਿਆ। ਜਿੱਥੋਂ ਆਕਸੀਜਨ ਹਟ ਗਈ, ਟੁੱਟ ਗਈ, ਉਹ ਲਘੂਕ੍ਰਿਤ ਹੋ ਗਿਆ। ਠੀਕ ਹੈ ਜੀ। ਹੁਣ ਅਸੀਂ ਕਰਦੇ ਹਾਂ ਦੂਜੀ ਸਮੀਕਰਨ, ਕਾਪਰ ਆਕਸਾਈਡ C U O ਪਲੱਸ ਹਾਈਡਰੋਜਨ, ਇਹ ਦੋਨਾਂ ਨੇ ਕਿਰਿਆ ਕੀਤੀ ਤਾਂ ਬਣ ਗਿਆ ਕਾਪਰ ਪਲੱਸ ਪਾਣੀ। ਹੁਣ ਅਸੀਂ ਦੇਖਦੇ ਹਾਂ, ਅਸੀਂ ਇਹਦੇ ਚੋਂ ਦੱਸਣਾ ਵੀ ਆਕਸੀਕਰਿਤ ਵਸਤੂ ਕਿਹੜੀ ਹੈ, ਲਘੂਕ੍ਰਿਤ ਕਿਹੜੀ ਹੈ। ਉਹਦੇ ਲਈ ਸਾਨੂੰ ਇਹ ਦੇਖਣਾ ਪੈਣਾ ਹੈ ਆਕਸੀਜਨ ਕਿਹਦੇ ਵਿੱਚੋਂ ਟੁੱਟੀ ਹੈ ਤੇ ਕਿਹਦੇ ਵਿੱਚ ਜਾ ਕੇ ਜੁੜ ਗਈ। ਠੀਕ ਹੈ, ਹੁਣ ਤੁਸੀਂ ਦੇਖੋ, ਸਟਾਰਟਿੰਗ ਦੇ ਵਿੱਚ ਕਾਪਰ ਆਕਸਾਈਡ ਸੀ, ਲੇਕਿਨ ਐਂਡ ਤੇ ਸਿਰਫ ਕਾਪਰ ਬਚਿਆ। ਤੁਸੀਂ ਦੱਸ ਸਕਦੇ ਹੋ ਕਿ ਇਹ ਇਹਦੇ 'ਚ ਕੀ ਤਬਦੀਲੀ ਆਈ? ਲਓ, ਮੈਂ ਇੱਥੇ ਇੱਕ ਐਰੋ ਹੈਡ ਲਗਾਇਆ। ਕੀ ਤਬਦੀਲੀ ਆਈ ਕਾਪਰ ਆਕਸਾਈਡ ਤੋਂ ਕਾਪਰ ਜਦ ਬਣਿਆ? ਦੇਖੋ, ਅਸੀਂ ਸਾਰੇ ਜਾਣਦੇ ਹਾਂ ਕਿ ਇਹਦੇ ਵਿੱਚ ਆਕਸੀਜਨ ਟੁੱਟਿਆ। ਜੇ ਆਕਸੀਜਨ ਟੁੱਟਿਆ ਤਾਂ ਹੀ ਤਾਂ ਇਕੱਲਾ ਕਾਪਰ ਰਹਿ ਗਿਆ। ਆਕਸੀਜਨ ਦਾ ਟੁੱਟਣ ਨੂੰ ਅਸੀਂ ਕੀ ਕਹਿੰਦੇ ਆ? ਲਘੂਕਰਨ। ਤਾਂ ਇੱਥੇ ਆਹ ਜਿਹੜੀ ਚੀਜ਼ ਹੈ ਕਾਪਰ ਆਕਸਾਈਡ, ਇਹ ਹੋ ਗਈ ਜੀ ਸਾਡੀ ਲਘੂਕ੍ਰਿਤ ਵਸਤੂ। ਸਾਨੂੰ ਇੱਕ ਚੀਜ਼ ਦਾ ਪਤਾ ਲੱਗ ਗਿਆ ਕਿ ਲਘੂਕ੍ਰਿਤ ਚੀਜ਼ ਕਿਹੜੀ ਹੋਗੀ? Copper oxide. ਹਾਂ, ਹੁਣ ਇਸ ਇਸ 'ਚ ਅਸੀਂ ਕਿ ਆਕਸੀਜਨ ਟੁੱਟੀ ਹੈ ਤੇ ਫਿਰ ਇਹ ਆਕਸੀਜਨ ਜੁੜ ਗਈ ਕਿਹਦੇ ਨਾਲ? ਹਾਈਡਰੋਜਨ ਨਾਲ। ਹਾਈਡਰੋਜਨ ਨਾਲ ਜੁੜਨ ਕਰਕੇ ਤਾਂ ਇਹਦੇ ਤੋਂ ਪਾਣੀ ਪੈਦਾ ਹੋਇਆ। ਦੇਖੋ, H two ਤੇ H two O ਨੂੰ ਦੇਖਣ ਤੇ ਜੇ ਆਪਸ 'ਚ ਅਸੀਂ ਕੰਪੈਰੀਜ਼ਨ ਕਰ ਲਈਏ, ਸਾਫ਼ ਪਤਾ ਲੱਗਦਾ ਵੀ ਪਹਿਲਾਂ ਸਿਰਫ ਹਾਈਡਰੋਜਨ ਸੀ, ਹੁਣ ਆਕਸੀਜਨ ਜੁੜਿਆ ਪਿਆ। ਜਦੋਂ ਆਕਸੀਜਨ ਜੁੜ ਗਿਆ ਤਾਂ ਇਹ ਕੀ ਹੋ ਗਿਆ? ਇਹਦਾ ਆਕਸੀਕਰਨ। ਇਸ ਲਈ ਅਸੀਂ ਕਹਾਂਗੇ ਕਿ ਜਿਹੜੀ ਆਕਸੀਕ੍ਰਿਤ ਵਸਤੂ ਹੈ, ਉਹ ਇਹਦੇ ਵਿੱਚ ਕਿਹੜੀ ਹੈ? ਆਕਸੀਕ੍ਰਿਤ ਵਸਤੂ ਹੈਗੀ ਹੈ ਜੀ ਹਾਈਡਰੋਜਨ। ਠੀਕ ਹੈ, ਮੈਨੂੰ ਉਮੀਦ ਹੈ ਬੇਟੇ ਹੁਣ ਤੁਹਾਨੂੰ ਚੰਗੀ ਤਰ੍ਹਾਂ ਇਹ ਕੁਐਸਚਨ ਸਮਝ ਆ ਗਿਆ ਹੋਊਗਾ।